ਬੱਚਿਆਂ ਦੀ ਸੇਫਟੀ ਲਈ ਸੇਫ ਤਰੀਕੇ ਨਾਲ ਸਕੂਲ ਨੂੰ ਜਾਣ ਤੇ ਸਕੂਲ ਤੋਂ ਘਰ ਨੂੰ ਆਉਣ, ਸੇਫ ਉਹਨਾਂ ਦੀ ਸੇਫਟੀ ਲਈ ਹਰ ਇੱਕ ਸਿਸਟਮ ਕੀਤਾ ਜਾ ਰਿਹਾ ਜੀ।
ਹਾਂਜੀ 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 ਹਾਂਜੀ। ਸਰ, ਅ, ਬੱਸਾਂ ਨੂੰ ਰੋਕ ਰਹੇ ਹੋ, ਇਹਦੇ ਵਿੱਚ ਕੀ ਕੀ ਚੈਕਿੰਗ ਕਰ ਰਹੇ ਹੋ? ਬੱਸਾਂ ਦੇ ਸ- ਅ, ਬੱਚਿਆਂ ਦੀ ਸੇਫਟੀ ਦੇ ਲਈ ਕੀ ਕੀ ਚੈਕਿੰਗ ਹੋ ਰਹੀ ਹੈ ਅੰਦਰ?
ਬੱਸ ਦੀ ਫਿਟਨੈਸ, ਸਪੀਡ ਗਵਰਨਰ ਸਿਸਟਮ ਤੇ ਬਾਕੀ ਬੱਸ ਦੇ ਟਾਇਰ ਵਗੈਰਾ, ਡਰਾਈਵਰ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਉਹਦਾ ਕੋਈ ਨਸ਼ਾ ਤਾਂ ਨਹੀਂ ਕੀਤਾ ਹੋਇਆ, ਜਾਂ ਕੋਈ ਉਹ ਡਰਾਈਵਰੀ ਕਰਨ ਦੇ ਫਿੱਟ ਆ, ਜਾਂ ਉਹਦੀ ਉਮਰ ਕੋਈ ਜ਼ਿਆਦਾ ਤਾਂ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ
ਡਰਾਈਵਰਾਂ ਨੂੰ ਅਲਰਟ ਵੀ ਕੀਤਾ ਜਾ ਰਿਹਾ, ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ। ਉਨ- ਉਹਨਾਂ ਦੇ ਲਈ ਇੱਕ ਸਿਸਟਮ ਬਣਾਇਆ ਵਾ। ਪੁਲਿਸ ਲਾਈਨ ਦੇ ਵਿੱਚ ਵੀ, ਉਹਨਾਂ ਦੇ ਸਕੂਲਾਂ ਦੇ ਵਿੱਚ ਵੀ ਜਾ ਕੇ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ, ਉਹਨਾਂ ਦੇ ਕਲਾ- ਉਹਨਾਂ ਦੀਆਂ ਕਲਾਸਾਂ ਲਗਾਈਆਂ ਜਾ ਰਹੀਆਂ ਨੇ। ਘੱਟੋ ਘੱਟ ਪੱਚੀ ਤੋਂ ਤੀਹ ਬੱਸਾਂ ਦੀ ਚੈਕਿੰਗ ਕਰ ਚੁੱਕੇ ਹਾਂ ਜੀ, ਜਿਹਦੇ ਵਿੱਚ ਸੱਤ ਤੋਂ ਅੱਠ ਬੱਸਾਂ ਦੇ ਚਲਾਨ ਹੋ ਚੁੱਕੇ ਨੇ।
ਹਾਂਜੀ ਹਾਂਜੀ
ਕੁਝ ਬੱਸਾਂ ਦੇ ਪਹਿਲਾਂ ਹੋਏ ਹੋਏ ਸੀਗੇ, ਉਹਨਾਂ ਨੂੰ ਫਿਰ ਦੁਬਾਰਾ ਫੇਰ ਵਾਰਨਿੰਗ ਕੀਤੀ ਗਈ ਹੈ ਵੀ ਜਾਂ ਆਪਣਾ ਸਿਸਟਮ ਠੀਕ ਕਰੋ, ਨਹੀਂ ਤਾਂ ਦੁਬਾਰਾ ਫੇਰ ਚਲਾਨ ਕੀਤਾ ਜਾਊਗਾ।
ਹਾਂਜੀ। Ludhiana Live ਦੇਖ ਰਹੇ ਹੋ ਤੁਸੀਂ, ਮੈਂ ਯੂਐਨ ਬੇਰੀ ਆ Ludhiana ਦੇ ਆਰਤੀ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅ, ਸਕੂਲ ਬੱਸਾਂ ਨੂੰ ਜਿਹੜਾ ਰੋਕਿਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਕੂਲ ਬੱਸਾਂ ਨੂੰ ਜਿਹੜਾ ਰੋਕਿਆ ਜਾ ਰਿਹਾ ਹੈ। ਕਿਉਂ ਰੋਕਿਆ ਜਾ ਰਿਹਾ ਹੈ? ਕਿਉਂਕਿ ਬੱਚਿਆਂ ਦੀ ਜਿਹੜੀ ਸੇਫਟੀ ਲਈ ਜਿਹੜੀ ਹੈ ਰੋ- ਇਹਨਾਂ ਦੇ ਬੱਸਾਂ ਦੇ ਅੰਦਰ ਜਿਹੜੀ ਹੈ ਅ, ਸੁਵਿਧਾ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ, ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਹੈ ਅੰਦਰ ਸੇਫਟੀ ਚੈੱਕ ਕੀਤੀ ਜਾਏਗੀ, ਬੱਚਿਆਂ ਦੇ ਲਈ ਜਿਹੜੀ ਹੈ ਸੇਫਟੀ ਅੰਦਰ ਰੱਖੀ ਗਈ ਹੈ ਕਿ ਨਹੀਂ ਰੱਖੀ ਗਈ ਹੈ, ਅ, ਡਰਾਈਵਰ ਨੇ ਜਿਹੜੀ ਹੈ ਪ੍ਰੋਪਰ ਵਰਦੀ ਪਾਈ ਹੋਈ ਹੈ ਕਿ ਨਹੀਂ ਪਾਈ ਹੋਈ ਹੈ। ਅ, ਹੁਣ ਨਿੱਜੀ ਸਕੂਲ ਦੀ ਇੱਕ ਬੱਸ ਰੋਕੀ ਗਈ ਹੈ, ਬੱਸ ਦੇ ਡਰਾਈਵਰ ਦੇ ਨਾਲ ਗੱਲਬਾਤ ਕਰਾਂਗੇ ਅ, ਕਿ ਕਿਉਂ ਰੋਕਿਆ ਗਿਆ, ਕੀ ਇਹਨਾਂ ਕੋਲ ਕੀ ਸੀਗਾ। ਅ, ਭਾਜੀ ਭਾਜੀ ਇਹ ਕੀ ਕਿਉਂ ਰੋਕਿਆ ਗਿਆ ਭਾਜੀ ਤੁਹਾਨੂੰ?
ਭਰਾਵਾ, ਉਹਦੇ ਨਾਲ ਹੀ ਗੱਲ ਕਰ।
ਹਾਂਜੀ। ਅ, ਸੋ ਦੇਖ ਸਕਦੇ ਹੋ ਕਿ ਡਰਾਈਵਰ ਨੇ ਗੱਲਬਾਤ ਕਰਨ ਤੋਂ ਇਨਕਾਰ ਕਰਤਾ, ਅ, ਕੋਈ ਜਵਾਬ ਨਹੀਂ ਦਿੱਤਾ। ਟ੍ਰੈਫਿਕ ਐਸਆਈ ਸਰ ਸਾਡੇ ਨਾਲ ਮੌਜੂਦ ਨੇ। ਸਰ, ਅ, ਬੱਸਾਂ ਰੋਕੀ ਜਾ ਰਹੀ ਹੈ, ਸਕੂਲ ਬੱਸਾਂ, ਕੀ ਕਾਰਨ ਕੀ ਹੈ ਬੱਸਾਂ ਰੋਕਣ ਦਾ?
ਬੱਚਿਆਂ ਦੀ ਸੇਫਟੀ ਲਈ ਵੀ ਸੇਫ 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 ਤਰੀਕੇ ਨਾਲ ਸਕੂਲ ਨੂੰ ਜਾਣ ਤੇ ਸਕੂਲ ਤੋਂ ਘਰ ਨੂੰ ਆਉਣ ਦੀ ਸੇਫ ਉਹਨਾਂ ਦੀ ਸੇਫਟੀ ਲਈ ਹਰ ਇੱਕ ਸਿਸਟਮ ਕੀਤਾ ਜਾ ਰਿਹਾ ਜੀ।
ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ। ਸਰ, ਅ, ਬੱਸਾਂ ਨੂੰ ਰੋਕ ਰਹੇ ਹੋ, ਇਹਦੇ ਵਿੱਚ ਕੀ ਕੀ ਚੈਕਿੰਗ ਕਰ ਰਹੇ ਹੋ? ਬੱਸਾਂ ਦੇ ਸ- ਅ, ਬੱਚਿਆਂ ਦੀ ਸੇਫਟੀ ਦੇ ਲਈ ਕੀ ਕੀ ਚੈਕਿੰਗ ਹੋ ਰਹੀ ਹੈ ਅੰਦਰ ਅੰਦਰ?
ਬੱਸ ਦੀ ਬੱਸ ਦੀ ਫਿਟਨੈਸ, ਸਪੀਡ ਗਵਰਨਰ ਸਿਸਟਮ ਤੇ ਬਾਕੀ ਬੱਸ ਦੇ ਟਾਇਰ ਵਗੈਰਾ, ਡਰਾਈਵਰ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਉਹਦਾ ਕੋਈ ਨਸ਼ਾ ਤਾਂ ਨਹੀਂ ਕੀਤਾ ਹੋਇਆ, ਜਾਂ ਕੋਈ ਉਹ ਡਰਾਈਵਰੀ ਕਰਨ ਦੇ ਫਿੱਟ ਆ, ਜਾਂ ਉਹਦੀ ਉਮਰ ਕੋਈ ਜ਼ਿਆਦਾ ਤਾਂ ਨਹੀਂ ਹੈਗੀ, ਜ਼ਿਆਦਾ ਉਮਰ ਦਾ ਡਰਾਈਵਰ ਤਾਂ ਨਹੀਂ ਚਲਾ ਰਿਹਾ।
ਹਾਂਜੀ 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 ਹਾਂਜੀ
ਕਈ ਵਾਰੀ ਮੰਨ ਮੰਨ ਲਓ ਵੀ ਸੱਠ ਸਾਲ ਤੋਂ ਵੱਧ ਉਮਰ ਦਾ ਡਰਾਈਵਰ ਚਲਾਉਂਦਾ, ਉਹਦੀ ਨਿਗਾਹ ਘੱਟ ਹੁੰਦੀ ਆ, ਉਹ ਵੀ ਐਕਸੀਡੈਂਟ ਦਾ ਕਾਰਨ ਬਣਦਾ।
ਹਾਂਜੀ ਹਾਂਜੀ।
ਇੱਕ ਇੱਕ ਬਾਕੀ ਵਹੀਕਲ ਦੇ ਦੂਜੇ ਟਾਇਰ ਟਾਇਰ ਜ਼ਰੂਰ ਚੈੱਕ ਕੀਤੇ ਜਾ ਰਹੇ ਨੇ।
ਅੱਛਾ, ਕੋਈ ਵੀ ਕਟਿਆ ਫਟਿਆ ਟਾਇਰ ਨਾ ਹੋਵੇ ਜਿਹਦੇ ਨਾਲ ਦੁਰਘਟਨਾ ਦਾ ਵਾਪਰ ਨਾ ਵਾਪਰ ਹੋਵੇ, ਹਨਾ?
ਹਾਂਜੀ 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 ਹਾਂ
ਅ, ਸਰ, ਅ, ਪਿਛਲੇ ਅ, ਵਾਰ ਇੱਕ ਮੀਟਿੰਗ ਹੋਈ ਸੀਗੀ, ਡੀਸੀ ਮੈਮ ਵੀ ਉੱਥੇ ਮੌਜੂਦ ਆਏ ਸੀਗੇ, ਕਿ ਉੱਥੇ ਟ੍ਰੈਫਿਕ ਰੂਲ ਬਾਰੇ ਦੱਸਿਆ ਗਿਆ ਸੀਗਾ ਕਿ ਬੱਸਾਂ ਅ, ਸਕੂਲ ਵਾਲਿਆਂ ਨੂੰ ਅਲਰਟ ਕੀਤਾ ਗਿਆ ਸੀ ਕਿ ਜਿਹੜੀ ਵੀ ਦੁਰਘਟਨਾ ਹੁੰਦੀਆਂ ਨੇ ਬੱਸਾਂ ਦੇ ਨਾਲ, ਅ, ਆਏ ਗਏ ਦਿਨ ਦੋ ਵਾਰੀ ਦੁ- ਅ, ਦੁਰਘਟਨਾ ਹੋ ਚੁੱਕੀਆਂ ਬ- ਦੋ ਸਕੂਲ ਬੱਸਾਂ ਦੇ ਨਾਲ, ਬੱਚਿਆਂ ਦੀ ਮੌਤ ਵੀ ਹੋ ਚੁੱਕੀ ਹੈ, ਤੇ ਉਸ ਨੂੰ ਲੈ ਕੇ ਡਰਾਈਵਰਾਂ ਨੂੰ ਅਲਰਟ ਕੀਤਾ ਜਾ ਰਿਹਾ।
ਹਾਂਜੀ ਹਾਂਜੀ ਬਿਲਕੁਲ। ਡਰਾਈਵਰਾਂ ਨੂੰ ਅਲਰਟ ਵੀ ਕੀਤਾ ਜਾ ਰਿਹਾ, ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ। ਉਨ- ਉਹਨਾਂ ਦੇ ਲਈ ਇੱਕ ਸਿਸਟਮ ਬਣਾਇਆ ਵਾ। ਪੁਲਿਸ ਲਾਈਨ ਦੇ ਵਿੱਚ ਵੀ, ਉਹਨਾਂ ਦੇ ਸਕੂਲਾਂ ਦੇ ਵਿੱਚ ਵੀ ਜਾ ਕੇ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ। ਉਹਨਾਂ ਦੇ ਕਲਾ- ਉਹਨਾਂ ਦੀਆਂ ਕਲਾਸਾਂ ਲਗਾਈਆਂ ਜਾ ਰਹੀਆਂ ਨੇ।
ਹਾਂਜੀ।
ਕਲਾਸਾਂ ਲਗਾ ਕੇ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਅ, ਆਪਣਾ ਵਹੀਕਲ ਚਲਾਉਣਾ ਵਾ, ਬੱਚਿਆਂ ਨੂੰ ਕਿੱਦਾਂ ਸੇਫ ਰੱਖਣਾ। ਬੱਚੇ ਦੇ ਨਾਲ ਇੱਕ ਲੇਡੀ ਅਟੈਂਡੈਂਟ ਵੀ ਹੋਊਗਾ ਤਾਂ ਜਾਂ ਬੱਸ ਦੇ ਵਿੱਚ ਇੱਕ ਬੱਚ- ਇੱਕ ਕਮ ਸੇ ਕਮ ਇੱਕ ਬੱਚੇ ਦਾ ਪੇਰੈਂਟਸ ਜ਼ਰੂਰ ਹੋਊਗਾ।
ਸਰ, ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਹੈ ਨਾਕਾ ਲਾਇਆ ਗਿਆ ਵਾ ਅ, ਬੱਚਿਆਂ ਦੀ ਸੇਫਟੀ ਲਈ, ਬ- ਅ, ਸਕੂਲ ਬੱਸਾਂ ਨੂੰ ਰੋਕ ਕੇ ਚੈਕਿੰਗ ਕੀਤੀ ਗਈ, ਤੇ ਇਹ ਸਰ ਅ, ਕਿੰਨੇ ਕੁ ਬੱਸਾਂ ਨੂੰ ਚੈਕਿੰਗ ਹੋ ਚੁੱਕੀ ਹੈ ਤੇ ਅ, ਕਿੰਨੇ ਕੁ ਜਿਹੜੇ ਜਿਹੜੇ ਇੱਕ ਗਵਰਨਰ ਸਪੀਡ ਹੁੰਦੀ ਹੈ, ਸੱਠ ਦੀ ਸਪੀਡ ਹੈ, ਠੀਕ ਹੈ, ਤੇ ਚਾਲੀ ਦੀ ਸਪੀਡ ਹੈ?
ਚਾਲੀ ਦੀ। ਹਾਂਜੀ।
ਠੀਕ ਹੈ, ਤੇ ਅ, ਕਿੰਨੇ ਕੁ ਅ, ਤੱਕ ਹੋ ਰਿਹਾ?
ਘੱਟੋ ਘੱਟ ਪੱਚੀ ਤੋਂ ਤੀਹ ਬੱਸਾਂ ਦੀ ਚੈਕਿੰਗ ਕਰ ਚੁੱਕੇ ਹਾਂ ਜੀ, ਜਿਹਦੇ ਵਿੱਚ ਸੱਤ ਤੋਂ ਅੱਠ ਬੱਸਾਂ ਦੇ ਚਲਾਨ ਹੋ ਚੁੱਕੇ ਨੇ।
ਹਾਂਜੀ। ਹਾਂਜੀ।
ਕੁਝ ਬੱਸਾਂ ਦੇ ਪਹਿਲਾਂ ਹੋਏ ਹੋਏ ਸੀਗੇ, ਉਹਨਾਂ ਨੂੰ ਫੇ- ਦੁਬਾਰਾ ਫੇਰ ਵਾਰਨਿੰਗ ਕੀਤੀ ਗਈ ਆ ਵੀ ਜਾਂ ਆਪਣਾ ਸਿਸਟਮ ਠੀਕ ਕਰੋ, ਨਹੀਂ ਤਾਂ ਦੁਬਾਰਾ ਫੇਰ ਚਲਾਨ ਕੀਤਾ ਜਾਊਗਾ।
ਹਾਂਜੀ।
ਜੇਕਰ ਉਹ ਫੇਰ ਵੀ ਨਹੀਂ ਮੰਨਦੇ ਤਾਂ ਉਹ ਬੱਸ ਨੂੰ ਬਾਉਂਡ ਵੀ ਕੀਤਾ ਜਾਊਗਾ।
ਅ, ਸਰ, ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਜਿਹੜੇ ਬੱਚੇ ਬੜੇ ਵਿਸ਼ਵਾਸ ਨਾਲ ਭੇਜਦੇ ਨੇ ਆਪਣੇ ਬੱਚਿਆਂ ਨੂੰ ਬ- ਅ, ਬੱਸਾਂ ਦੇ ਵਿੱਚ?
ਪੇਰੈਂਟਸ ਨੂੰ ਤਾਂ ਸ- ਮੇਰੀ ਇਹੀ ਬੇਨਤੀ ਆ ਵੀ ਉਹ ਜ- ਜਦੋਂ ਆਪਣੇ ਬੱਚਿਆਂ ਨੂੰ ਭੇਜਦੇ ਨੇ ਤਾਂ ਉਹ ਇਹ ਦੇਖਣ ਵੀ ਬੱਸ ਫਿਟਫਾਟ ਆ, ਡਰਾਈਵਰ ਸਹੀ ਆ, ਬੱਸ ਦੇ ਟਾਇਰ ਠੀਕ ਆ, ਬੱਚਾ ਸਹੀ ਜਾ ਰਿਹਾ, ਬੱਚਾ ਸਹੀ ਆ ਰਿਹਾ। ਬਸ ਪੇਰੈਂਟਸ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਆ, ਪੇਰੈਂਟਸ ਦੀ ਵੀ ਬਣਦੀ ਆ, ਨਾਲ ਨਾਲ ਅ, ਹਰ ਇੱਕ ਅ, ਉਹਦੀ ਡਰਾਈਵਰ ਦੀ ਵੀ ਬਣਦੀ ਆ, ਸਕੂਲ ਪ੍ਰਸ਼ਾਸਨ ਦੀ ਬਣਦੀ ਆ। ਪੁਲਿਸ ਡਿਪਾਰਟਮੈਂਟ ਦਾ ਆਪਣਾ ਕੰਮ ਕਰ ਹੀ ਰਿਹਾ ਵਾ, ਉਹ ਕਰੂਗਾ।
ਠੀਕ ਹੈ, ਠੀਕ ਹੈ ਸਰ, thank you. So SI SI sir ਨਾਲ ਗੱਲਬਾਤ ਕੀਤੀ ਕਿ ਪੇਰੈਂਟਸ ਦੀ ਵੀ ਜਿਹੜੀ ਹੈ ਜ਼ਿੰਮੇਵਾਰੀ ਬਣਦੀ ਹੈ ਕਿ ਬੱਸ ਨੂੰ ਪਹਿਲੇ ਭੇ- ਆਪਣੇ ਬੱਚਿਆਂ ਨੂੰ ਭੇਜਣ ਤੋਂ ਪਹਿਲਾਂ ਆਪਣੇ ਬੱਸ ਨੂੰ ਜਿਹੜੀ ਹੈ ਅੱਛੀ ਤਰ੍ਹਾਂ ਚੈਕਿੰਗ ਕਰਨ, ਪ੍ਰੋਪਰ ਡਰਾਈਵਰ ਨੂੰ ਦੇਖਣ ਕਿ ਉਹਨੇ ਕੋਈ ਨਸ਼ਾ ਪਤਾ ਤਾਂ ਨਹੀਂ ਕੀਤਾ ਹੈ, ਤਾਂ ਕਿ ਉਹਨਾਂ ਦਾ ਬੱਚਾ ਜਿਹੜਾ ਹੈ ਸੇਫਲੀ ਘਰ ਪਹੁੰਚ ਸਕੇ ਆਰਾਮ ਨਾਲ। ਤੇ ਸਕੂਲ ਪ੍ਰਸ਼ਾਸਨ ਨੂੰ ਵੀ ਜਿਹੜਾ ਹੈ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਕਿ ਡਰਾਈ ਜਿਹੜੀ ਬੱਸਾਂ ਨੇ ਬਿਲਕੁਲ ਠੀਕ ਠਾਕ ਹੋਣੀ ਚਾਹੀਦੀ ਹੈ, ਮੈਡੀਕਲ ਕਿੱਟ ਹੋਣੀ ਚਾਹੀਦੀ ਹੈ ਵਿੱਚ, ਫਾਇਰ ਐਕਸਟੈਂਸ਼ਨ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਤਾਂ ਕਿ ਕੋਈ ਵੀ ਬੱਸ ਸਕੂਲ ਬੱਸ ਦੇ ਨਾਲ ਜਿਹੜੀ ਹੈ ਘਟਨਾ ਦੁਰਘਟਨਾ ਵਾਪਰ ਨਾ ਜਾਵੇ। ਦੇਖਦੇ ਰਹੋ Ludhiana Live, ਯੋਮ ਬੇਰੀ, ਧੰਨਵਾਦ।